Hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੇ ਦੁਆ ਦੇ ਨਾਲ ਬਿਲਕੁਲ ਠੀਕ ਆ। ਦੋਸਤੋ, ਆਪਾਂ ਰੈਡੀ ਹੋ ਚੁੱਕੇ, ਅੱਜ ਫਿਰ ਸਕੂਲ ਦੀ ਛੁੱਟੀ ਹੋ ਗਲਤੀ ਨਾਲ। ਚਲੋ ਕੋਈ ਨੀ ਦੋਸਤੋ, ਤਾਂ ਆਪਾਂ ਉੱਠਦੇ ਹੀ ਪਰਨਾ ਬੰਨ੍ਹ ਲਿਆ, ਨਹਾ ਲਿਆ ਦੋਸਤੋ, ਕੱਪੜੇ ਪਾ ਲਏ, ਪੈਂਟ ਪਾ ਲਈ, ਟੀ-ਸ਼ਰਟ ਪਾ ਲਈ, ਹੁਣ ਆਪਾਂ ਚੱਲੇ ਆ। ਤੇ ਦੇਖ ਕੇ ਮੰਮਾ ਕਹਿ ਰਹੇ ਤੈਨੂੰ ਲੈ ਕੇ ਨਹੀਂ ਜਾਣਾ, ਪਰ ਮੈਂ ਕਿਹਾ ਮੈਂ ਜਾਣਾ ਵਾ, ਕਿਉਂਕਿ ਮੰਮਾ ਨੇ ਫੋਨ ਲੈ ਜਾਣਾ, ਮੈਂ ਘਰੇ ਕੀ ਕਰੂੰਗਾ ਫਿਰ। ਚਲੋ ਦੇਖਦੇ ਆ। ਮੰਮਾ, ਚਲੋ ਚੱਲੀਏ।
Hello guys.
ਚਲੋ ਚੱਲਦੇ ਆਂ।
ਹੈਲੋ।
ਚੱਲੀਏ।
ਹੈਲੋ ਗਾਇਸ ਤਾਂ ਕਰ ਦੋ।
Hello guys.
ਅੱਛਾ, ਤੁਸੀਂ ਮੈਨੂੰ ਲੈ ਕੇ ਜਾਣਾ ਮਤਲਬ ਹੁਣ?
ਗਾਇਸ, ਇਹਨੂੰ ਨਹੀਂ ਲੈ ਕੇ ਜਾਣਾ ਸੀ।
ਲੈ, ਮੈਂ ਕੀ ਕਰੂੰਗਾ ਘਰੇ?
ਬਿਨਾਂ ਫੋਨ ਤੋਂ ਘਰੇ ਰਹਿਣਾ ਇਕੱਲੇ ਨੇ ਤੂੰ।
ਕਿਉਂ ਰਹਿਣਾ ਘਰੇ?
ਆ ਫੜ ਪੁੱਤ।
ਇੱਕ ਮਿੰਟ ਖੜ ਜਾਓ।
ਮੈਂ ਜਾਊਂਗਾ ਨਾਲ, ਮੈਂ ਘਰੇ ਕੀ ਕਰਨਾ?
ਮੰਮਾ, ਦੁੱਧ ਦੇ ਵਿੱਚ ਹੀ ਪਾਣਾ?
ਨਹੀਂ।
ਨਹੀਂ, ਹੱਥ 'ਚ ਫੜੀ।
ਹੱਥ 'ਚ ਫੜਨਾ, ਡੁੱਲ ਜੂਗਾ। ਚਲੋ ਦੋਸਤੋ, ਨਾਲ ਤਾਂ ਮੈਂ ਜਾਊਂਗਾ, ਸ਼ਾਪ ਤੇ ਜਾ ਕੇ ਮਿਲਦੇ ਆ। ਦੋਸਤੋ, ਰੋਟੀ ਵਗੈਰਾ ਆਪਾਂ ਖਾ ਲਈ, ਮੰਮਾ ਨੇ ਨਹੀਂ ਖਾਧੀ। ਤਾਂ ਦੋਸਤੋ, ਆਪਾਂ ਹੁਣ ਬੈਠੇ ਹੋਏ ਸੀਗੇ। ਤਾਂ ਦੋਸਤੋ, ਮੈਨੂੰ ਫੀਵਰ ਆ ਬਹੁਤ ਜ਼ਿਆਦਾ ਹੋਇਆ ਵਾ ਤੇ ਇਹਨਾਂ ਨੇ ਏਸੀ ਲਾਇਆ ਹੋਇਆ 16 ਤੇ, ਤੇ ਮੈਂ ਇੱਥੇ ਖੜਾ। ਤੁਸੀਂ ਸੋਚ ਰਹੇ ਹੋਗੇ ਮੰਮਾ ਹੋਣੀ ਕਿੱਥੇ ਨੇ। ਆਹ ਦੇਖ ਲਓ, ਬਿਮਾਰ ਮੈਂ ਆ, ਬਿਮਾਰ ਮੈਂ ਆ ਕਿ ਤੁਸੀਂ?
ਪਹਿਲਾਂ ਤੂੰ ਪਿਆ ਸੀਗਾ, ਹੁਣ ਆ ਦੇਖ ਆਪ ਸੁੱਕੂ ਬਿਮਾਰ ਆ, ਮੈਨੂੰ ਸਵਾਂਦੀ ਪਈ ਸੀ।
ਕੀ ਬਿਮਾਰ ਆ, ਇਹਨੂੰ ਕੀ ਹੋਇਆ?
ਬੁਖਾਰ ਹੋਇਆ ਵਾ।
ਐਵੇਂ ਹੀ ਹੋਇਆ?
ਮੈਂ ਦੇਖ ਤਾਂ ਸਹੀ ਕਿੰਨਾ ਬੁਖਾਰ ਆ ਨੰਨੇ।
ਹੁਣ ਤਾਂ ਘਬਰਾਹਟ ਹੁੰਦੀ ਸੀ ਕੱਲੀ।
ਹਾਂ, ਘਬਰਾਹਟ ਵੀ ਹੁੰਦੀ ਹੈ, ਬੁਖਾਰ ਵੀ ਹੈ। ਆਏ ਮੇਰੀ ਜੁੱਤੀ ਮੈਂ।
ਹੁਣ
ਏਸੀ ਬੰਦ ਕਰ ਦੇ, ਏਸੀ ਥੱਲੇ ਨਾ ਬੈਠ ਤੂੰ।
ਕੋਈ ਨਾ।
ਇੱਥੇ ਆ ਖੂੰਜੇ 'ਚ ਗੋਲ ਜਿਹੀ ਕੁਰਸੀ ਲਾ ਕੇ ਬਹਿ ਜਾ ਸਾਈਡ।
ਮਨ ਨਹੀਂ ਕਰ ਰਿਹਾ ਬੈਠਣ ਨੂੰ।
ਆ ਫਿਰ ਉਹਦੇ 'ਚ ਨਾ ਬੈਠੀਂ, ਏਸੀ ਥੱਲੇ ਨਾ ਬੈਠੀਂ।
ਬੁਖਾਰ ਹੋਈ ਜਾਂਦਾ ਦੋਸਤੋ, ਹੀਲਾ ਦੱਸੋ ਕੋਈ।
ਹੁਣ ਤੂੰ ਘਰੇ ਚੱਲ ਜਾ ਫਿਰ।
ਕਿਉਂ?
ਰੈਸਟ ਕਰ ਲੈ ਜਾ ਕੇ।
ਪਰ ਨਹੀਂ ਯਾਰ, ਛੱਡ ਪਰਾਂ, ਬੱਚੋਂ ਗੱਲੇ।
ਨਾ ਤਾਂ ਤੇਰਾ ਇੱਥੇ ਰੈਸਟ ਕਰਨ ਨੂੰ ਜੀ ਕਰਦਾ, ਨਾ ਤੇਰਾ ਬਹਿਣ ਨੂੰ ਜੀ ਕਰਦਾ, ਕੀ ਕਰਨ ਨੂੰ ਜੀ ਕਰਦਾ?
ਪਤਾ ਹੀ ਨਹੀਂ।
ਕੋਈ ਟੈਨਸ਼ਨ ਆ ਤੈਨੂੰ? ਤੈਨੂੰ ਐ ਟੈਨਸ਼ਨ ਹੋਣੀ, ਮੇਰੀ ਦਾੜ੍ਹੀ ਆ ਗਈ ਹੈ। ਸ਼ਰਮ ਨਹੀਂ ਆਉਂਦੀ?
ਉਹੀ ਤਾਂ ਗੱਲ ਹੈ, ਇਹ ਵੱਡਾ ਹੋਈ ਜਾਂਦਾ ਹੀ ਪਵਾੜੇ ਪਈ ਜਾਂਦੇ ਆ। ਛੋਟਾ ਸੀ, ਵਧੀਆ ਸੀ।
ਅਜੇ ਕਿੱਥੇ ਵੱਡਾ ਹੋਇਆ ਪਤਾ, ਅਜੇ ਤਾਂ ਦੇਖ ਰੋਜ਼ਾਨਾ ਕਿੱਡੇ ਕਿੱਡੇ ਵਾਲ ਅੱਗੇ ਆਉਣੇ ਆ।
ਜਿੰਨਾ ਵੱਡਾ ਹੋਈ ਜਾਂਦਾ, ਉਨੀਆਂ ਗਾਲਾਂ ਵੱਧ ਪੈਂਦੀਆਂ।
ਤੈਨੂੰ ਕੋਈ ਗਾਲ ਨਹੀਂ ਕੱਢੀ ਕਿਸੇ ਨੇ। ਗਾਲ ਤਾਂ ਨਾਲ ਕੱਢਦੀ ਨਹੀਂ ਮੈਂ, ਗਾਲ ਥੋੜੀ ਕੱਢਦੀ ਹੈ।
ਸਮਝਾਉਂਦੇ ਤੁਸੀਂ ਤਾਂ। I know you are ਸਮਝਾਏਂਗੇ।
ਫਿਰ ਤੂੰ ਸਮਝਦਾ ਨਹੀਂ ਨਾ।
ਬਚ ਗਈ ਮੱਖੀ ਜੀ। ਟਾਈਮ ਕਿੰਨਾ ਹੋਇਆ?
ਇੱਥੇ ਦੇਖ ਲਾ ਟਾਈਮ।
ਤੁਸੀਂ ਦੇਖੋ, ਤੁਸੀਂ ਕੀ ਦੇਖ ਰਹੇ ਹੋ ਪੈ ਕੇ?
1:20 ਹੋ ਗਈ।
ਕੁਲਫੀ।
ਮੈਂ ਵਲੌਗ ਦੇਖ ਰਹੀ ਹਾਂ।
ਉਹ ਮੈਨੂੰ, ਮੈਨੂੰ, ਮੈਨੂੰ।
ਉਹ ਖਵਾਵਾਂ ਕੁਲਫੇ ਤੈਨੂੰ?
ਨਹੀਂ ਖਾਂਦਾ।
ਖਾ ਲੈ।
ਕਿੰਨਾ ਟਾਈਮ ਹੋਇਆ?
1:30 ਵੱਜਣ ਵਾਲਾ।
ਮੈਂ ਚੱਲ ਜਾਵਾਂਗਾ ਤੁਰ ਕੇ,
ਛੱਡ ਕੇ ਆਵਾਂ ਕਿਉਂ?
ਤੁਰ ਕੇ ਚੱਲ ਜੂੰਗਾ ਮੈਂ ਤਾਂ ਹੈ ਉੱਦਾਂ ਹੀ।
ਜਦੋਂ ਮੈਂ ਤੈਨੂੰ ਸਵੇਰੇ ਕਹਿੰਦੀ ਸੀ ਰਹਿਣ ਤੇ ਜਾ,
ਮੈਨੂੰ ਐਸੀ ਕਿ ਮੈਂ ਦੁਕਾਨ ਖੁਲਾਇਆ ਹੋਇਆ, ਫਿਰ ਮੈਂ ਦਵਾਈ ਵੀ ਲੈਣੀ, ਫਿਰ ਤੁਰ ਕੇ ਚੱਲਦਾ। ਮੈਂ ਸਵੇਰੇ ਵੀ ਤੁਰ ਕੇ ਆਉਣ ਲੱਗਾ ਸੀਗਾ। ਗਾਇਸ, ਪਤਾ ਕੀ, ਸਵੇਰੇ ਮੰਮਾ ਆਏ, ਸਵੇਰੇ ਕਹਿੰਦੇ ਪ੍ਰੀਤਮ ਜਾਣਾ ਕਿ ਨਹੀਂ ਦੁਕਾਨ ਤੇ? ਮੇਰੇ ਨਾਲ ਜਾਣਾ ਕਿ ਨਹੀਂ? ਮੈਨੂੰ ਲੱਗ ਪਤਾ ਮੰਮਾ ਨੇ ਕੋਡ ਵਰਡ ਚ ਮੈਨੂੰ ਕਿਹਾ। ਫਟਾਫਟ ਉੱਠਿਆ, ਉੱਠ ਕੇ ਪਹਿਲਾਂ ਗਾਇਸ ਮੈਂ ਫੋਨ ਚਲਾਉਣ ਲੱਗ ਗਿਆ। ਫੋਨ ਚਲਾ ਕੇ ਫਟਾਫਟ ਬੰਦ ਕਰਕੇ ਰੱਖ ਕੇ ਫਿਰ ਮੈਂ ਪਰਨਾ ਬੰਨਿਆ, ਪਰਨਾ ਪਟਕਾ ਜਿਹਾ ਬੰਨ ਕੇ ਵਾਸ਼ਰੂਮ ਚਲ ਗਿਆ, ਨਹਾਤਾ। ਨਹਾ ਕੇ ਜਾ ਕੇ ਦੇਖ ਕੇ 1.5 ਘੰਟਾ ਮੈਨੂੰ ਟੂਟੀ ਨਾ ਬੰਦ ਹੋਵੇ।
ਉਹਨੂੰ ਸਾਧਨਾ ਦੇ ਡੈਡੀ ਨੂੰ ਬੁਲਾ ਕੇ ਉਹ ਕਰਾ ਲਾ ਟੂਟੀ ਸਹੀ।
ਕਰਾ ਦਿੰਦਾ ਘਰ ਜਾ ਕੇ। ਪਤਾ ਕੀ, ਉਸ ਤੋਂ ਬਾਅਦ ਟੂਟੀ ਨਾ ਬੰਦ, ਮੈਂ ਪਤਾ ਕੀਤਾ, ਭੈਣ ਨੂੰ ਸਾਰੀ ਟੂਟੀ ਪੱਟਤੀ। ਮੈਂ ਕਹਿੰਦਾ ਜੁਗਾੜ ਕੀ ਆਂਦਾ,
ਮੈਂ ਤਾਂ ਕਿੰਨੀ ਵਾਰੀ ਪੱਟੀ ਆ।
ਮੈਂ ਪੱਟਤੀ ਸਾਰੀ।
ਉਹ ਐਡੀ ਐਂਗਲ ਤੇ ਲੱਗੀ।
ਮੈਂ ਪਤਾ ਤੇ ਦੋਸਤੋ, ਮੰਮਾ ਨੂੰ ਮੈਂ ਗੱਲ ਦੱਸਤੀ, ਮੈਨੂੰ ਪਤਾ ਨਹੀਂ ਲੱਗਿਆ, ਵੀਡੀਓ ਬੰਦ ਹੋ ਗਈ ਸੀ ਗਲਤੀ ਨਾਲ। ਤਾਂ ਮੰਮਾ, ਉਹ ਮੈਂ ਤੁਹਾਨੂੰ ਗੱਲ ਦੱਸਦੀ, ਗੱਲ ਕਿੱਦਾਂ ਦੀ ਸੀ ਆ ਤੇਰੀ ਦੀ।
ਹਾਂਜੀ, ਕਰਤਾ ਕੰਮ ਤੇਰੇ ਡੋਲੇ ਤੋਂ ਤੇਰੇ ਮੈਂ ਕਰ ਦੇਣੇ ਲੋਟ।
ਮੈਨੂੰ ਕੀ ਪਤਾ ਸੀਗਾ ਹੁਣ ਹਾਏ ਲੱਕ ਚ ਵੱਜਾ ਬੜੀ ਖਿੱਚ ਕੇ, ਪਰ ਜਾਨ ਦੇਖ ਲਓ ਕਿੰਨੀ ਮਿਰਚ ਹੋਈ।
ਨਾ ਜਾਨ ਸੀਗੀ ਸਵਾਹ ਤੇਰੇ ਚ ਆਈ ਆ, ਭਾਰ ਨਹੀਂ ਚੱਕਿਆ ਜਾਂਦਾ।
ਟੇਬਲ ਹੀ ਹਲਕਾ ਜਿਹਾ ਗਾਇਸ, ਆ ਦੇਖੋ। ਤੈਨੂੰ ਚੱਕ ਕੇ ਸਾਨੂੰ ਪਏ ਇਹਨੂੰ ਇੱਕ ਹੱਥ ਨਾਲ ਦੇਖੀ।
ਨਾ ਨਾ, ਹਟ ਜਾ, ਹਾਏ ਨਾ ਨਾ, ਹਾਏ
ਹਾਏ ਹਾਏ, ਦੋ ਵਾਰੀ ਬਾਰ ਗਲਤੀ ਨਾਲ ਵੱਜ ਗਿਆ। ਮੂੰਹ ਚੱਕਦਾ ਸੀ ਕੱਲਾ ਟੋਪ ਤੋਂ ਚੱਕਦਾ।
ਨਾ, ਪਾੜ ਲੈ ਕੱਪੜੇ ਮੇਰੇ।
ਆ ਮੈਂ ਬਿਮਾਰ ਆ।
ਆਪ ਤੇ ਪਰ ਨਾ ਆਪ ਕਿਵੇਂ ਲੱਤ
ਕੀ
ਇਹਦੇ ਚ ਕਿਵੇਂ ਲੱਤ ਮਾਰੀ ਸੀ?
ਉਹਨਾਂ ਮੈਂ ਸੁੱਤਾ ਪਿਆ ਡਿੱਗ ਗਿਆ ਸੀ, ਮੈਂ ਸੁੱਤਾ ਪਿਆ ਡਿੱਗ ਗਿਆ ਸੀਗਾ।
ਹਾਂ
ਕਿੰਨੀ ਜ਼ੋਰ ਦੀ ਵੱਜੀ ਸੀ?
ਬਾਬਾ, ਮੈਂ ਕਿਹਾ ਕਿ ਆਏ
ਹਾਂ, ਬਹੁਤ ਜ਼ੋਰ ਦੀ ਮਾਰੀ ਸੀ, ਉਹਨੂੰ ਪਤਾ ਵਾ।
ਆਹੋ, ਮਤਲਬ ਆਈ ਗੂੰਜ ਕੇ ਜਿਵੇਂ ਬੰਬ ਡਿੱਗਿਆ ਹੁੰਦਾ ਡਮ।
ਹਾਂ, ਏਦਾਂ, ਹਾਂ, ਏਦਾਂ ਏਦਾਂ, ਇਸ ਤੋਂ ਵੀ ਜ਼ਿਆਦਾ ਦੁੱਗਣੀ ਵੱਜ।
ਆਏ
ਇਹ ਵੀ ਨਹੀਂ, ਇਹ ਵੀ ਨਹੀਂ ਸੀ।
ਆਏ
ਇੱਧਰਲੀ ਸਾਈਡ ਕੁਛ ਨਹੀਂ ਹੈਗਾ, ਦੇਖ, ਏਦਾਂ ਮਾਰੀ, ਏਦਾਂ ਲੱਤ ਵੱਜੀ ਸੀਗੀ ਉਦੋਂ। ਸ਼ੀਸ਼ਾ ਹੈਗਾ ਅੰਦਰ? ਹੈਗਾ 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 ਅੰਮਾ। ਬਾਅਦ ਚ ਕੁਛ ਨਹੀਂ ਟੁੱਟਿਆ। ਦੋਸਤੋ, ਮੈਂ ਸੁੱਤਾ ਪਿਆ ਡਿੱਗ ਗਿਆ ਤੇ ਮੈਂ ਲੱਤ ਮਾਰੀ, ਡਿੱਗ ਗਿਆ ਸੁਪਨੇ ਚ।
ਯਾਰ ਅੱਜ 2 ਵਜੇ ਨਾਲੇ ਪਤਾ ਹੀ ਲੱਗਿਆ ਹਨਾ।
ਨਹੀਂ, ਮੈਨੂੰ ਤਾਂ ਪਤਾ ਅੰਮਾ। ਹੁਣ ਮੈਂ ਚੱਲ ਜਾ ਸਕਦਾ ਘਰੇ, ਕੰਮ ਤਾਂ ਨਹੀਂ ਹੈਗਾ।
ਘਰੇ ਹੁਣ ਕੀ ਕਰਨਾ ਜਾ ਕੇ ਤਾਂ
ਮੈਂ ਪੈ ਜਾਣਾ।
ਇੱਥੇ ਪੈ ਜਾ ਮਨਿੰਦਰ, ਪੈਣ ਨੂੰ ਜਗ੍ਹਾ ਹੈ ਨਹੀਂ। ਤੂੰ ਪਹਿਲਾਂ ਕਹਿੰਦਾ ਮੈਂ ਤਾਂ ਗੱਦੇ ਤੋਂ ਬਿਨਾਂ ਪਿਆ ਜਾਂਦਾ, ਗੱਦਾ ਲਿਆ ਤਾਂ
ਤੇ ਹੁਣ ਤੁਸੀਂ ਇੱਥੇ ਪਏ ਹੋ, ਫਿਰ ਤੁਸੀਂ ਕਹਿੰਦੇ ਮੈਂ ਪੈਣਾ ਵਾ।
ਮੈਂ ਤਾਂ ਨਹੀਂ ਪੈਣਾ ਲੈ, ਮੈਂ ਤਾਂ ਉੱਠ ਕੇ ਵੀ ਦੇਖ ਲੂੰਗੀ। ਲੈ ਆ ਜਾ ਤੂੰ ਪੈ ਜਾ।
ਫਿਰ ਮੈਨੂੰ ਏਦਾਂ, ਫਿਰ ਮੈਨੂੰ ਏਦਾਂ ਹੁੰਦਾ, ਹਾਏ ਮੰਮਾ ਉੱਠ ਕੇ ਚੱਲ ਪੈ ਜਾਣੀ ਇੱਥੇ ਹੀ ਆ।
ਮੈਂ ਤਾਂ ਕੁੜੀ ਕਰਕੇ ਪਈ ਸੀਗੀ,
ਪੈ ਪੈ, ਕੋਈ ਨਾ, ਮੈਂ ਬਹਿ ਜਾਣਾ।
ਮੈਂ ਤਾਂ ਇਹਦੇ ਕਰਕੇ ਪਈ ਆ ਵੀ ਇਹਨੂੰ ਉਹ ਹੈ
ਕੋਈ ਨਾ, ਪੈ ਨਾ, ਮੈਂ ਤਾਂ ਹੀ ਤਾਂ ਮੈਂ ਗਿਆ ਨਹੀਂ। ਪੈ ਜਾਓ, ਮੈਂ ਇੱਥੇ ਬਹਿ ਆ, ਲੱਤ ਇੱਧਰ ਕਰ ਲੈਂਦਾ। ਪੈ ਜਾਓ,
ਤੇ ਪਤਾ ਲੂਸ ਲੂਸ ਕਰਦਾ ਵਾ, ਨਾਲ ਪੈ ਕੇ ਇਹਨੂੰ ਘੜੀ ਹੋ ਜਾਊਗਾ।
ਪੈ ਜਾ, ਪੈ ਮੈਂ ਬੈਠਾ।
ਇਹਦੇ ਮਰ ਮੈਂ ਰੋਟੀ ਨਹੀਂ ਖਾਂਦਾ ਉੱਠ ਕੇ।
ਤੇ ਰੋਟੀ ਖਾ ਲਓ ਪਹਿਲਾਂ। ਚਲੋ ਦੋਸਤੋ, ਬਾਅਦ ਚ ਮਿਲਦੇ ਆਪਾਂ।
ਹੁਣ ਬੰਨ ਸਵੰਨਾ ਕੁਝ ਬਣਾ ਕੇ ਵੀ
ਨਹੀਂ, ਕੁਛ ਨਹੀਂ ਖਾਦਾ।
ਹੋ ਹੀ ਨਹੀਂ ਸਕਦਾ।
ਤੁਹਾਡੀ ਸ਼ਾਨ ਕੋਈ ਬੰਨ ਚ ਬੰਨਾ ਨਹੀਂ ਖਾਦਾ।
ਮੰਮੀ, ਸੁਸੂ ਜਾਣਾ ਦਾ ਯਾਰ, ਸੁਸੂ ਜਾਣਾ ਤਾਂ ਜਾਇਆ।
ਕਿਉਂ, ਤੂੰ ਟੱਟੀ ਜਾਣਾ? ਕਿੰਨੀ ਕੁ ਜ਼ਰੂਰੀ ਹੈ?
ਬਾਬਾ ਜੋੜਦੀ ਹੋਈ ਆ। ਅੱਜ ਮੇਰਾ ਸੂਟ ਬਣ ਗਿਆ।
ਦੋਸਤੋ, ਮੰਮਾ ਹੁਣੀ ਘਰੇ ਆ ਗਏ ਨੇ, ਦਿਖਾ।
ਮੇਰਾ ਸੂਟ ਬਣ ਗਿਆ।
ਥੱਲੇ ਵੀ ਸੁੱਟ ਲਿਆ।
ਨਹੀਂ ਦਿੱਤਿਆ।
ਕੁੱਤੇ ਆ, ਮੈਂ ਤੈਨੂੰ ਤੂੰ ਆਂਦੀ ਗੱਲ ਕਰਤੀ।
ਮੈਂ ਕਿਹਾ ਨਹੀਂ ਸੁੱਟਿਆ।
ਅੱਛਾ, ਸੁੱਟ ਗਿਆ ਜੇ ਮੈਂ ਕੱਸੇ ਤਾਂ ਦੇਖ ਲਓ ਖੋਲ ਕੇ। ਓ ਵਾਹ, ਇਹ ਤਾਂ ਛੋਟਾ ਜਿਹਾ ਵਾ।
ਅੱਛਾ, ਕੰਬੀਨੇਸ਼ਨ ਬਣਾਉਣੇ ਆ, ਸਬਰ ਦਾ ਫਲ ਮਿੱਠਾ ਹੁੰਦਾ।
ਮੈਂ ਕਰ ਕਿਹਾ ਕੋੜਾ ਹੁੰਦਾ। ਮੈਨੂੰ ਵੀ, ਮੈਂ ਵੀ ਪੈਂਟ ਪਾ ਕੇ ਦੇਖਾਂ, ਮੈਂ ਪੈਂਟ ਨਹੀਂ ਪਾ ਕੇ ਦੇਖੀ। ਨਾਤੀ ਆ।
ਮੈਂ ਤਾਂ ਸੂਟ ਪਾ ਲਿਆ ਸੀਗਾ।
ਚਲੋ ਦੋਸਤੋ, ਰੁਕੋ, ਮਿਲਦੇ ਹਾਂ ਤੁਹਾਨੂੰ, ਪਹਿਲਾਂ ਸੂਟ ਦੇਖ ਲਈਏ। ਤਾਂ ਦੋਸਤੋ, ਪੈਂਟ ਦੇਖ ਲਓ, ਕੱਲੀ ਮੈਂ ਪੈਂਟ ਹੀ ਦਿਖਾ ਰਿਹਾ, ਸ਼ਰਟ ਮੈਂ ਪਾ ਕੇ ਦੇਖ ਲਈ ਨੇ। ਮੰਮਾ, ਸ਼ਰਟ ਸੋਹਣੀਆਂ ਸੀ ਨਾ? ਗਾਇਜ਼, ਇੱਕ ਮੇਰੇ ਮੰਮਾ ਦੀ ਪਸੰਦ ਦੀ ਆ, ਇੱਕ ਮੇਰੇ ਮੰਮਾ ਦੀ ਪਸੰਦ ਜਿਹੜੀ ਆ, ਇੱਕ ਮੇਰੀ ਪਸੰਦ ਦੀ ਆ।
ਸੋਹਣੀਆਂ ਕਿਵੇਂ ਨਹੀਂ ਹੋਣਗੀਆਂ? ਆ ਕੀ ਹੈ? ਆ ਕੀੜਾ ਜਿਹਾ ਕੱਢੀ।
ਕਿੱਥੇ ਆ?
ਮਨਿੰਦਰ ਭਲਾ ਹੱਥ ਉੱਤੇ ਲੜ ਜੇ, ਉਵੇਂ ਹੀ ਚੱਕ ਲੈਂਦਾ ਵਾ।
ਮੈਂ ਕੀੜਾ ਕੂੜਿਆਂ ਤੋਂ ਨਹੀਂ ਡਰਦਾ, ਮੈਂ ਬਹੁਤ ਕੀੜੇ ਪਾਲੇ ਆ। ਦੋਸਤੋ, ਬੜੀ ਘੈਂਟ ਲੱਗ ਰਹੀ ਪੈਂਟ ਤਾਂ। ਗਾਇਸ, ਪੈਂਟ ਮੇਰੀ ਪਸੰਦ ਦੀ ਆ। ਆ ਮੇਰੀ ਸ਼ਰਟ ਆ ਦੋਸਤੋ ਇੱਕ। ਦਿਖਾਇਓ ਇੱਧਰ, ਇੱਧਰ ਦਿਖਾਓ। ਘੁੰਮ ਤਾਂ ਅਸੀਂ ਫੇਰ ਦੇਖਾਂਗੇ। ਦੋਸਤੋ, ਦੇਖ ਲਓ, ਸ਼ਰਟ ਹੜਪ ਲਈ, ਠੀਕ ਆ, ਸੋਹਣੀ ਫਿੱਟ। ਦੂਜੀ ਪਾ ਕੇ ਦਿਖਾ ਦੇ ਫਿਰ, ਦੂਜੀ ਕਿਹੜੀ ਆ?
ਹਾਏ,
ਰੁਕ ਜਾ, ਰੁਕ ਜਾ, ਇੱਕ ਮਿੰਟ ਰੁਕੀ। ਪਾਈ ਰੱਖ, ਪਾਈ ਰੱਖ। ਹਾਲੇ ਤੱਕ ਆ ਪੈਂਟ ਪਾਈ ਨਹੀਂ ਨਾ ਮੈਂ।
ਨਹੀਂ, ਮੈਂ ਨਹੀਂ ਪਾਉਣੀ ਜੀ ਪੈਂਟ।
ਤੈਨੂੰ ਪੈਂਟ ਨਹੀਂ ਸੋਹਣੀ ਲੱਗੀ?
ਮੈਂ ਸ਼ਰਟ ਵੀ ਨਹੀਂ ਪਾਉਣੀ ਜੀ, ਮੈਂ ਕਿਹੜਾ ਪਾਉਣ ਲਈ ਲਿਆਂਦੀ ਆ।
ਚੱਲ ਦੇਖ ਤਾਂ ਸੀ, ਦੂਜੀ ਸ਼ਰਟ ਵੀ ਦਿਖਾ ਦੇ ਫਿਰ।
ਮਸਾ
ਕਿਹੜੀ ਸ਼ਰਟ?
ਦੂਜੀ
ਬੰਦ ਕਰਕੇ ਆਇਆ ਮੈਂ। ਐ ਐ ਐ ਖੁੱਲ ਖੁੱਲ ਕੇ ਕਰਕੇ ਆਇਆ ਮੰਮੀ, ਢੂਆ ਟੁੱਟ ਗਿਆ ਐ ਕਰਦੇ ਕਰਦੇ ਦਾ।
ਉਧਰ, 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 ਉਧਰ ਵਾਲੀ ਸਾਈਡ
ਓਏ ਖੜ ਜਾ ਭਰਾਵਾ, ਤੂੰ ਮੈਨੂੰ ਚੁੰਨੀ ਲੱਭਣ ਦੇ ਆਪਦੀ।
ਲੱਭੀ ਜਾਓ ਯਾਰ। ਚਲ ਦੋਸਤੋ, ਇਹਨਾਂ ਲੱਭਣ ਦੇ ਨੇ ਚੁੰਨੀ, ਤੁਹਾਨੂੰ ਦੂਜੀ ਸ਼ਰਟ ਸਿਰ ਪਾ ਰੱਖੜੀ ਵਾਲੀ ਦਿਖਾਵਾਂਗੇ। ਕੱਲ ਤਾਂ ਮੈਂ ਪਾ ਲੈਣੀ। ਚਲ ਦੋਸਤੋ, ਬਾਏ ਬਾਏ। ਦੋਸਤੋ, ਦੇਖ ਲਓ, ਸੂਟ ਮੈਚ ਕਰ ਰਹੇ ਨੇ। ਲੱਭੀ ਚੁੰਨੀ ਜਾਂ ਨਹੀਂ?
ਹਾਏ ਗਾਇਸ, ਮੇਰੀ ਚੁੰਨੀ ਲੱਗੀ।
ਆ ਗਏ ਪੱਗਾਂ ਪੋਚਮੀਆਂ ਵਾਲੇ, ਰਹੀ ਬਚ ਕੇ ਤੂੰ ਰੰਗਲੇ ਦੁਪੱਟੇ ਵਾਲੀਏ।
ਗਾਇਸ, ਅਜੇ ਮੈਂ ਪਾਇਆ ਨਹੀਂਗਾ ਸੂਟ। ਐਂ ਦੱਸੋ, ਆ ਸੂਟ ਇਹਦੇ ਨਾਲ, ਸੂਟ ਨਾਲ ਆਹ ਚੁੰਨੀ ਜੱਚੂਗੀ ਨਾ?
ਉਹ ਪਿੱਛੇ ਦੇਖ ਲਓ, ਦਿਖਾਈ ਚਿਕਨ ਪਜਾਮੇ ਵਾਲੇ ਉਰੇ ਉਰੇ ਮੁੜ ਕੇ। ਆਏ ਹਾਏ ਹਾਏ, ਕਹਿ ਢਾਈ ਜਾਂਦੇ ਹੋ ਕਾਲੇ ਕਾਲੇ ਬਣ ਕੇ। ਮੈਨੂੰ ਕੱਲ ਤੁਸੀਂ ਨੀਲਾ ਬਣਾਓਗੇ ਫਿਰ।
ਇੱਕ ਮੇਰੇ ਕੋਲ ਹੋਰ ਪਿਆ ਮੰਮੀ, ਜਿਹੜੀ ਮੈਂ ਵਾਈਟ ਤੇ ਉਹ ਲਾਈਨਾਂ ਵਾਲੀ ਬਲੈਕ ਫਰਾਕ ਨਾਲ ਪਾਉਂਦਾ ਹੁੰਦਾ ਸੀ।
ਤਾਂ ਇੱਥੇ ਪਿਆ
ਉਹ ਰਹਿਣ ਦੇ ਰਿੱਤਾ ਬੜਾ ਸੋਹਣਾ ਲੱਗਦਾ।
ਆ ਪਜਾਮਾ ਨਵਾਂ, ਇਹ ਇੰਨਾ ਸੋਹਣਾ ਲੱਗਦਾ, ਵਧੀਆ ਨਹੀਂ ਆ?
ਦਿਖਾਈ ਅੱਗੇ ਤਾਂ ਹੁਣ ਮੈਨੂੰ ਖੁੱਲਾ ਦੇਖਣ ਦੇ ਕਿੰਨਾ ਰਿੱਤੇ, ਮੈਨੂੰ ਵੱਧ ਖੁੱਲਾ ਪਜਾਮਾ ਲੈਣ ਲੱਗਾ ਈ ਤੇਰੇ ਵਾਸਤੇ, ਪਲੇਨ ਕਲਰ ਦਾ, ਨਾਲੇ ਚਾਹੇ ਸ਼ਰਟ ਨਾਲ ਵੀ ਪਾ ਲੈਂਦਾ।
ਐਵੇਂ ਚੈੱਕ ਸੀਗਾ, ਪਲੇਨ ਥੋੜੀ ਸੀਗਾ ਵੀ।
ਜਿਹੜਾ ਬਾਅਦ ਚ ਦਿਖਾਇਆ ਸੀ ਉਹਨੇ।
ਉਹ ਤਾਂ ਐਵੇਂ ਹੀ ਸੀਗਾ।
ਉਹ ਹੋਲ ਆ ਜਿਹੜਾ ਮੰਮਾ ਕੋਲ ਸੀਗਾ।
ਚੁੰਨੀ ਕਿੱਥੇ ਜਾਂਦੀ ਹੈ ਤੇਰੀ?
ਇੱਕ ਮਿੰਟ, ਮੈਂ ਲੋਡ ਕਰਕੇ ਲਾਈਨ ਲੱਗਾ ਵਾ।
ਚੰਗੀ ਤਰ੍ਹਾਂ ਲੈ ਲਾ, ਐ ਬੁੜੀਆਂ ਵਾਂਗੂ ਤੂੰ ਚੁੰਨੀ ਲੈ ਲੈਣੀ ਆ।
ਮੇਰੀ ਮਰਜ਼ੀ ਨਾਲ।
ਲੈ ਦੇਖ ਲਓ, ਆ ਕੋਈ ਚੁੰਨੀ ਲੈਣ ਦਾ ਸਟਾਈਲ ਆ, ਬੁੜੀਆਂ ਵਾਂਗੂ ਚੁੰਨੀ ਲੈ ਲਈ ਆ ਪਿੰਦਰ ਕੌਰ ਵਾਂਗੂ।
ਹਾਏ, ਖੜੀ ਦੇ ਗਰਮਾ।
ਸਟਾਈਲ ਤੇ ਪਿੰਦਰ ਵਾਲਾ ਮਾਰਿਆ, ਸਟਾਈਲ ਤੇ ਪਿੰਦਰ ਵਾਲਾ ਮਾਰਿਆ, ਖੜਾ ਤੂੰ ਗਰਮੇਲੋ ਵਾਲਾ ਸਟਾਈਲ ਚ।
ਚੱਲ ਬਸ ਕਰ, ਆਪਾਂ ਆਪਣਾ ਸੂਟ ਤਿਆਰ ਆ। ਆਪਾਂ ਆਹ ਸੂਟ ਨਾਲ ਇਹ ਚੁੰਨੀ ਲੈ ਲੈਣੀ ਹੈ।
ਆਪਣੇ
ਗਾਇਜ਼ ਆ ਦੇਖੋ, ਇੰਨੇ ਕਲਰਾਂ ਦੀ ਚੁੰਨੀ ਦਾ ਇੱਕੋ ਹੀ ਫਾਇਦਾ ਵਾ ਵੀ ਇਹਨੂੰ ਜਿਹੜੇ ਸੂਟ ਨਾਲ ਮਰਜ਼ੀ ਲੈ ਲਓ, ਚੱਕ ਲਓ ਫਟਾਈ। ਚਾਹੇ ਪੀਲੇ ਨਾਲ ਲੈ ਲਓ, ਸੰਤਰੇ ਨਾਲ ਲੈ ਲਓ, ਮਜੈਂਟਾ ਨਾਲ ਲੈ ਲਓ, ਔਰੇਂਜ ਨਾਲ ਲੈ ਲਓ, ਆਹ ਗਾਜਰੀ ਜਿਹੇ ਨਾਲ ਲੈ ਲਓ, ਆਹ ਸੀ ਗ੍ਰੀਨ ਨਾਲ ਲੈ ਲਓ, ਜਿਹੜੇ ਨਾਲ ਮਰਜ਼ੀ ਲੈ ਲਓ, ਫਰੋਜੀ ਨਾਲ ਲੈ ਲਓ।
ਪਿੰਕ, ਤੁਹਾਨੂੰ ਭੁੱਖ ਲੱਗੀ ਆ?
ਫਿਲਹਾਲ ਤਾਂ ਨਹੀਂ ਹੈਗੀ,
ਤੈਨੂੰ ਤਾਂ ਲੱਗੀ ਰਹਿੰਦੀ ਹੈ, ਤੂੰ ਨਾ ਗੱਲ ਕਰ।
ਹੈ ਹੀ ਭੁੱਖੀ ਹੈ।
ਚੱਲ ਫਿਰ ਚੱਲੀਏ।
ਚੱਲ ਚੱਲ
ਕਿੱਥੇ
ਬਾਜਾ
ਕੀ ਕਰਨੇ, क्या करने ਜਾ ਰਹੇ ਹੋ, क्या करने ਜਾ ਰਹੇ ਹੋ?
ਬਾਜਾ,
ਉਹ ਕੰਮ ਹੈ ਸਾਨੂੰ ਕੋਈ।
ਮੈਨੂੰ ਵੀ ਦੱਸ ਕੇ ਜਾਓ।
ਕਿਉਂ?
ਮੈਂ ਪਾਪਾ ਜਦ ਘਰ ਦੇ ਜਿਹੜੇ ਬੰਦੇ ਹੁੰਦੇ ਆ ਉਹ ਘਰ ਦੇ ਪ੍ਰਾਈਮ ਮਿਨਿਸਟਰ ਹੁੰਦੇ ਆ। ਪਹਿਲਾਂ ਪਾਪਾ ਸੀਗੇ, ਹੁਣ ਮੈਂ ਆ।
ਚੱਲ ਚੱਲ। ਬੂਥੀ ਦੇਖੀ ਆਪਦੀ, ਮੂੰਹ ਧੋਤਾ ਹਟ।
ਸਾਨੂੰ ਦੱਸ ਕੇ ਜਾਇਆ ਕਰੋ ਕਿੱਥੇ ਜਾਂਦੇ, ਦੱਸ ਕੇ ਜਾਇਆ ਕਰੋ,
ਪ੍ਰਾਈਮ ਮਿਨਿਸਟਰ ਬਾਹਰ ਨਾ।
ਦੱਸ ਕੇ ਜਾਓ ਕਿੱਥੇ ਚੱਲੇ ਹੋ।
ਓਏ, ਪ੍ਰਾਈਮ ਮਿਨਿਸਟਰ
ਮੈਨੂੰ ਬਸ ਕਾਲਾ ਸੂਟ ਭਲਾ ਰੋਜ਼ ਹੋਵੇ, ਕਾਲਾ ਸੂਟ।
ਚਲੋ ਦੋਸਤੋ, ਬਾਅਦ ਚ ਮਿਲਦੇ ਆ, ਬਾਏ ਬਾਏ। ਤਾਂ ਦੋਸਤੋ ਦੇਖ ਲਓ ਅੱਧੀ ਰਾਤੀ ਕੀ ਹੋ ਰਿਹਾ ਹੈ, ਕੀ ਹੋ ਰਿਹਾ ਅੱਧੀ ਰਾਤੀ।
ਸਹੀ ਗੱਲ ਆ, ਵਾਲ ਕਿੰਨੇ ਸੋਹਣੇ ਹੋ ਗਏ ਰੀਤ ਦੇ, ਦੇਖੀ।
ਹੋਰ ਬਹੁਤ ਸੋਹਣੇ ਹੋ।
ਆ ਕੁੱਤਾ
ਆ ਕੁੱਤਾ, ਆ ਕੁੱਤਾ,
ਆ ਕੀ ਤੁਸੀਂ ਟੱਟੀ ਲਾਉਣ ਲੱਗੇ ਅੱਧੀ ਰਾਤੀ?
ਹਟ ਚੌਲ ਜਿਹਾ।
ਗਾਇ ਚਿੱਟੇ ਜਹਾਜ਼ ਤੋਂ ਕੱਢ ਕੇ ਲੈ ਕੇ ਆਏ ਆ।
ਕਰੀ ਤਾਂ ਕੱਢ ਕੇ ਲਿਆ ਹੱਥ ਨਾਲ।
ਇਹ ਨਹੀਂ ਲਾਉਣੀ ਹੈ ਗੱਲ।
ਲਾਉਣ ਤੇ ਨਹੀਂ ਆ। ਹਜੇ ਕਹਿੰਦਾ ਦੇਖ ਲਓ ਮੈਨੂੰ ਖੰਘ ਨਹੀਂ ਆਈ।
ਹੁਣ ਆਈ ਆ ਅੰਦਰ ਆ ਗਈ।
ਹੱਲ ਕਿਸੇ ਨੂੰ ਲੱਭਿਆ।
ਨਾ ਟੋਰਕਸ ਕੋਰਕਸ ਦੀ ਜਿਹੜੀ ਹੁੰਦੀ ਉਹ ਪੀ ਲਾ।
ਆਹੋ ਸੱਚ ਹਨਾ।
ਉਹ ਉੱਥੋਂ ਨਹੀਂ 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 ਹੈਗੀ।
ਆਪਣੇ ਖਾਂਸੀ ਦੀ ਪੀਣ ਵਾਲੀ ਦਵਾਈ ਹੈ ਨਹੀਂ ਕੋਈ?
ਤਾਂ ਚਲੋ ਦੋਸਤੋ, ਆਪਾਂ ਜਾਣਾ ਸਵੇਰੇ ਪੀਰ ਬਾਬੇ ਦੇ। ਇੱਧਰ ਕੱਪੜੇ ਇਹਨਾਂ ਨੇ ਰੈਡੀ ਕਰਕੇ ਰੱਖ ਲਏ ਆ, ਮੈਂ ਉੱਪਰੋਂ ਲੈ ਕੇ ਆਣੇ ਆ ਤੇ ਸ਼ਰਟ ਪਾਵਾਂਗੇ, ਪੈਂਟ ਸ਼ਰਟ ਸਵੇਰੇ। ਤਾਂ ਮਿਲਦੇ ਆ ਦੋਸਤੋ ਨੈਕਸਟ ਵਲੋਗ ਦੇ।
ਤੂੰ ਕਿੱਥੋਂ ਲੈ ਕੇ ਆਉਣੇ ਆ ਜਿਹੜੇ ਪਾਈ ਤਾਂ ਫਿਰਦਾ ਸੀਗਾ?
ਹਾਂ, ਇਹੀ ਕਹਿ ਰਿਹਾ।
ਤੇ ਫਿਰ ਉੱਤੇ ਕਾਹਤੋਂ ਰੱਖਿਆ, ਅੰਦਰ ਰੱਖਿਆ ਨੇ?
ਨਹੀਂ ਨਹੀਂ, ਹੈਗੇ ਥੱਲੇ, ਗਲਤੀ ਨਾਲ ਨਿਕਲ ਗਿਆ।
ਹੱਲ ਕਿਸੇ ਨੂੰ ਲੱਭਿਆ ਨੀ, ਮੈਂ ਕੱਲਿਆ ਹਾਈ ਗੁਜ਼ਰੇ।
ਤਾਂ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ ਦੋਸਤੋ। Love you to all, bye bye.